ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਜ਼ਮੀਨ ਪਿੰਡ ਬੋਹਲੀਆਂ ਵਿੱਚ ਹੈ, ਜਿਸ ਦਾ ਬੁਰਜੀ ਨੰਬਰ 105 ਤੇ 106 ਦੇ ਵਿਚਕਾਰ ਇਹ ਪੈਂਦੀ ਹੈ ਜੀ ਨਹਿਰੀ ਪਾਣੀ, ਚੁਗਾਵਾਂ ਰੋਡ ਅਜਨਾਲਾ, ਪਿੰਡ ਬੋਹਲੀਆਂ। ਇਹ ਨਹਿਰੀ ਮਹਿਕਮੇ ਦੀ ਅਣਗਹਿਲੀ ਦੇ ਕਾਰਨ ਕੱਲ੍ਹ ਜੋ ਪਾਣੀ ਆਇਆ ਹੈ, ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿਸਾਨਾਂ ਨੂੰ ਪਹਿਲ ਦੇ ਆਧਾਰ ਤੇ ਪਾਣੀ ਦਿੱਤਾ ਜਾਵੇਗਾ, ਪਰ ਸਾਨੂੰ ਸਾਰਾ ਗੰਦ ਦਿੱਤਾ ਗਿਆ ਹੈ, ਜੋ ਜਿੰਨਾ ਗੰਦ ਆਣ ਕੇ ਨਹਿਰ ਦੇ ਵਿੱਚ ਅੜ ਗਿਆ ਪੁਲ ਦੇ ਥੱਲੇ, ਜੋ ਚੁਗਾਵਾਂ ਰੋਡ ਜਾਂਦਾ ਹੈ ਅਜਨਾਲੇ ਤੋਂ। 16/6/24 ਦਿਨ ਰਾਤ 10:30 ਵਜੇ ਦੀ ਗੱਲ ਹੈ ਜੀ, ਨਹਿਰ ਰੁੜ੍ਹ ਗਈ ਆ। ਅੱਜ 17 ਤਰੀਕ ਹੋ ਗਈ, 6ਵਾਂ ਮਹੀਨਾ 2024, 10 ਵੱਜ ਚੱਲੇ ਆ, ਮਹਿਕਮੇ ਦਾ ਅਧਿਕਾਰੀ ਕੋਈ ਨਹੀਂ ਆਇਆ। ਸਾਨੂੰ ਕਿਸਾਨਾਂ ਨੂੰ ਇਸ ਗੱਲ ਦਾ ਦੁੱਖ ਬਹੁਤ ਜ਼ਿਆਦਾ ਹੈ। ਅਸੀਂ ਪੰਜਾਬ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਇਹਦੀ ਕਾਰਵਾਈ ਕਰਕੇ, ਕਾਨੂੰਨੀ ਕਾਰਵਾਈ ਕਰਕੇ ਸਾਰਾ ਰਿਕਾਰਡ ਚੈੱਕ ਕੀਤਾ ਜਾਵੇ। ਜੇ ਤੇ ਸਫਾਈ ਦੇ ਪੈਸੇ ਮਹਿਕਮੇ ਨੇ ਪਾਏ ਆ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹ ਅਫਸਰ ਡਿਸਮਿਸ ਕੀਤਾ ਜਾਵੇ ਜਿਸ ਅਫਸਰ ਨੇ ਇਹ ਪੈਸੇ ਲਏ ਆ। ਸਾਡਾ ਨੁਕਸਾਨ ਵੇਖੋ, ਇੱਧਰ ਸਾਰਾ ਦਿਖਾਇਓ ਤੁਸੀਂ, ਪਨੀਰੀਆਂ ਡੁੱਬ ਗਈਆਂ। ਇਹ ਮੇਰੇ ਵੀਰ ਦੇ ਬੰਦੇ ਹੁਣ ਆਏ ਮੁੜੇ ਨੇ, ਜਿਨ੍ਹਾਂ ਨੇ ਝੋਨਾ ਲਾਉਣਾ ਸੀ, ਕੱਦੂ ਕੀਤਾ ਵਿਚਾਰੇ ਦੇ ਵਿੱਚ ਸਾਰਾ ਡੁੱਬ ਗਿਆ, ਤੂੜੀ ਖਰਾਬ ਹੋ ਗਈ, ਘਰ ਦੇ ਲਾਗੇ ਫੁੱਟ ਫੁੱਟ ਪਾਣੀ ਖਲੋਤਾ ਹੈ, ਨੀਹਾਂ ਬਹਿਣ ਦਾ ਡਰ ਆ, ਪਨੀਰੀਆਂ ਸਾਰੀਆਂ ਖਰਾਬ ਹੋ ਗਈਆਂ। ਆਹ ਮੇਰੇ ਵੀਰ ਇੱਥੇ ਆਏ, ਇਹਨਾਂ ਠੇਕੇ ਤੇ ਪੈਲੀ ਲਈ ਆ ਜੀ 60,000 ਰੁਪਏ ਦੇ ਹਿਸਾਬ ਨਾਲ, ਇਹਨਾਂ ਪਨੀਰੀ ਬੀਜੀ, ਸਾਰੀ ਡੁੱਬ ਗਈ ਆ। ਅਸੀਂ ਪੰਜਾਬ ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਕਿ ਸਰਕਾਰ ਦਾ ਨੁਕਸਾਨ ਵੇਖੋ ਕਿੰਨਾ ਹੋਇਆ, ਪੱਕੀ ਬਣੀ ਨਹਿਰ, ਜੇ ਮਟੀਰੀਅਲ ਵੀ ਮਾੜਾ ਲਾਇਆ ਆ, ਜਿਸ ਤਰ੍ਹਾਂ ਨਹਿਰ ਰੁੜ੍ਹ ਗਈ, ਉਸ ਦਾ ਮਟੀਰੀਅਲ ਸਹੀ ਨਹੀਂ ਲੱਗਾ। ਅਸੀਂ ਇਹੋ ਹੀ ਪੰਜਾਬ ਸਰਕਾਰ ਕੋਲ ਮੰਗ ਕਰਦੇ ਹਾਂ, ਖਾਸ ਕਰਕੇ ਨਹਿਰੀ ਵਿਭਾਗ ਦੇ ਉੱਤੇ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ। ਅਸੀਂ ਸਾਰੇ ਹੀ ਚਿੱਠੀਆਂ ਕੱਢਾਂਗੇ।
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਸਾਡਾ ਅਗਲਾ ਸਟੈਪ ਇਹੀ ਹੋਵੇਗਾ, ਪਹਿਲਾਂ ਅਸੀਂ ਚਿੱਠੀਆਂ ਕੱਢਾਂਗੇ। ਪੰਜਾਬ ਸਰਕਾਰ ਨਹੀਂ ਕੋਈ ਕੰਮ ਕਰਦੀ, ਅਸੀਂ ਉਮੀਦ ਕਰਦੇ ਹਾਂ ਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਇਹਦੇ ਉੱਤੇ ਪੱਕਾ ਸਟੈਂਡ ਲਵੇਗੀ, ਕਿਉਂਕਿ ਜੋ ਅਧਿਕਾਰੀ ਗਲਤ ਕੰਮ ਕਰਦੇ ਨੇ, ਪੰਜਾਬ ਸਰਕਾਰ ਭਗਵੰਤ ਸਿੰਘ ਦੀ ਮਾਨ ਉੱਤੇ ਪੂਰਾ ਐਕਸ਼ਨ ਲੈਂਦੀ ਆ। ਅਸੀਂ ਆਸ ਰੱਖ ਕੇ ਕਰਦੇ ਹਾਂ, ਪਰ ਜੇ ਫਿਰ ਵੀ ਕੋਈ ਗੜਬੜੀ ਰਹੀ ਤੇ ਅਸੀਂ ਜਿੱਥੋਂ ਤੱਕ ਵੀ ਜਾਣਾ ਪਿਆ, ਕਿਸਾਨੀ ਜਥੇਬੰਦੀ ਨੂੰ ਨਾਲ ਲੈ ਕੇ ਆਪਣਾ ਇਨਸਾਫ ਜ਼ਰੂਰ ਲਵਾਂਗੇ। ਜੋ ਇਹ ਕਿਸਾਨਾਂ ਦਾ ਧੱਕਾ ਹੋ ਰਿਹਾ ਜੀ, ਪਨੀਰੀਆਂ ਸਾਡੀਆਂ ਡੁੱਬ ਗਈਆਂ, ਧੜਾਂ ਸਾਡੀਆਂ ਡੁੱਬ ਗਈਆਂ, ਤੂੜੀਆਂ ਡੁੱਬ ਗਈਆਂ, ਬਹੁਤ ਨੁਕਸਾਨ ਹੋਇਆ ਜੀ। ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਇਹਦੀ ਕਾਰਵਾਈ ਜ਼ਰੂਰ ਕਰਾਓ, ਰਿਕਾਰਡ ਚੈੱਕ ਕਰਾਓ ਜੀ ਇਹਦਾ। ਜੇ ਇਹਨਾਂ ਪੈਸਾ ਖਾਧਾ ਤੇ ਇਹਨਾਂ ਨੂੰ ਡਿਸਮਿਸ ਕੀਤਾ ਜਾਵੇ। ਆਉਣ ਵਾਲੇ ਮਹਿਕਮੇ ਦੇ ਹੋਰ ਅਫਸਰਾਂ ਨੂੰ ਪਤਾ ਲੱਗ ਜਾਏ ਕਿ ਪੈਸਾ ਕਿਵੇਂ ਖਾਣਾ ਤੇ ਕੰਮ ਕਿਵੇਂ ਕਰਾਉਣਾ।
ਮੇਰਾ ਨਾਮ ਜੀ ਇਕਬਾਲ ਸਿੰਘ ਆ, ਮੈਂ ਜੁਆਇੰਟ ਸੈਕਟਰੀ ਹਾਂ ਕਿਸਾਨ ਵਿੰਗ ਦਾ ਆਮ ਆਦਮੀ ਪਾਰਟੀ ਤੋਂ। ਬਾਕੀ ਇੱਥੇ ਜੋ ਨਹਿਰ ਟੁੱਟੀ ਆ, ਮੈਂ ਇਹ ਗੱਲ ਨੋਟ ਕੀਤੀ ਆ ਵੀ ਜੋ ਸਰਕਾਰਾਂ ਨੇ ਉਹ ਕਿਸਾਨਾਂ ਵਾਸਤੇ ਬੜਾ ਚੰਗਾ ਕਰਦੀਆਂ ਨੇ। ਭਗਵੰਤ ਮਾਨ ਸਰਕਾਰ ਬੜਾ ਵਧੀਆ ਕਰ ਰਹੀ ਹੈ ਵੀ ਕਿਸਾਨਾਂ ਨੂੰ ਪਾਣੀ ਨਹਿਰੀ ਮਿਲੇ ਤੇ ਬਿਜਲੀ ਦੀ ਖਪਤ ਵੀ ਘਟੇ ਤੇ ਇੱਕ ਜਿਹੜਾ ਧਰਤੀ ਹੇਠਲਾ ਪਾਣੀ ਉਹਦੀ ਵੀ ਬਚਤ ਹੋਵੇ। ਪਰ ਕੀ ਆ ਵੀ ਜਿਹੜਾ ਸਾਡਾ ਜਿਹੜਾ ਸ਼ਾਸਨ ਪ੍ਰਸ਼ਾਸਨ ਆ ਨਾ, ਇਹ ਸਰਕਾਰ ਨੂੰ ਫੇਲ ਕਰਨ ਤੇ ਤੁਲਿਆ ਹੋਇਆ ਵਾ। ਇਹਨਾਂ ਨੇ ਹੁਣ ਜਿਹੜੀ ਇਹਦੀ ਸਫਾਈ ਆ ਉਹਦੇ ਪੈਸੇ ਸਾਰੇ ਰਗੜ ਲਏ ਨੇ, ਪਰ ਇਹ ਆ ਵੀ ਨਹਿਰ ਦੀ ਸਫਾਈ ਨਹੀਂ ਕੀਤੀ। ਪੁਲ ਚੋਕ ਹੋਣ ਦੇ ਕਾਰਨ ਨਹਿਰ ਟੁੱਟ ਗਈ ਆ। ਨਹਿਰ ਟੁੱਟਣ ਦੇ ਕਾਰਨ ਤੁਸੀਂ ਵੇਖ ਸਕਦੇ ਜੇ ਵੀ ਮੋਟਰਾਂ ਜਿਹੜੀਆਂ ਬੋਰ ਨੇ ਉਹ ਖਰਾਬ ਹੋ ਗਏ ਨੇ, ਫਿਰ ਪਨੀਰੀਆਂ ਖਰਾਬ ਹੋ ਗਈਆਂ ਨੇ, ਜਿਨ੍ਹਾਂ ਕੋਲ ਝੋਨਾ ਲਾਉਣਾ ਸਾਰੀ ਪੈਲੀ ਜਿਹੜੀ ਲੈਵਲ ਕੀਤੀ ਉਹ ਸਾਰੀ ਖਰਾਬ ਹੋ ਗਈ ਹੈ, ਘਰਾਂ 'ਚ ਪਾਣੀ ਵੜ ਗਿਆ। ਇਹ ਸਾਰਾ ਕਸੂਰ ਜਿਹੜਾ ਹੈਗਾ ਥੱਲੇ ਮਹਿਕਮਾ ਇਹਨਾਂ ਦਾ ਵਾ, ਕਿਉਂਕਿ ਇਹ ਤਨਖਾਹਾਂ ਦੇ ਆਂਦੇ ਸਾਨੂੰ 1.5 1.5 2-2 ਲੱਖ ਦਿਓ, ਪਰ ਅਸੀਂ ਕਰਕੇ ਕੱਖ ਨਹੀਂ ਦੇਣਾ ਸਰਕਾਰ ਨੂੰ। ਸਰਕਾਰ ਦੇ ਜਿੰਨੇ ਪਲਾਨ ਆ ਸਾਰੇ ਫੇਲ ਕਰ ਦਿੰਦੀਆਂ ਨੇ ਤੇ ਉਹਦਾ ਮੁੜ ਕੇ ਅਸਰ ਜਿਹੜਾ ਬਾਅਦ ਚ ਤੁਸੀਂ ਵੇਖ ਸਕਦੇ ਜੇ ਲੋਕਾਂ ਦੇ ਵਿੱਚ ਰੋਸ ਪੈਦਾ ਹੁੰਦਾ ਸਰਕਾਰ ਬਾਰੇ।
12 ਘੰਟੇ ਤੋਂ ਉੱਪਰ ਸਮਾਂ ਹੋ ਗਿਆ, ਤੁਸੀਂ ਦੱਸਿਆ ਅਧਿਕਾਰੀ?
12 ਘੰਟੇ ਤੋਂ ਉੱਤੇ ਸਮਾਂ ਹੋ ਚੁੱਕਾ ਆ, ਹਾਲੇ ਤੱਕ ਕੋਈ ਮਹਿਕਮੇ ਵਾਲਾ ਨਹੀਂ ਹਾਲੇ ਤੱਕ ਪਹੁੰਚਿਆ। ਤੁਸੀਂ ਵੇਖ ਸਕਦੇ ਜੇ ਵੀ ਇੱਥੇ ਨਹਿਰੀ ਮਹਿਕਮੇ ਤੇ ਕਿਸੇ ਨੇ 4 ਇੰਚੀ ਦਾ ਪੈਪ ਲਾਇਆ ਹੋਵੇ ਤੇ ਰਾਤ ਵੀ ਆ ਜਾਂਦੇ 12 ਵਜੇ ਉਹਦਾ ਪੈਪ ਦੇ ਉੱਤੇ ਜੁਰਮਾਨਾ ਕਰਨ, ਉਹਦੇ ਕੋਲ ਮੰਨ ਲਓ ਵੀ ਵੱਢੀ ਲੈਣ ਵਾਸਤੇ। ਪਰ ਐਡੀ ਵੱਡੀ ਨਹਿਰ ਟੁੱਟ ਗਈ ਆ, ਇੰਨਾ ਪਾਣੀ ਦਾ ਲਾਸ ਹੋ ਗਿਆ, ਹੁਣ ਇੰਨਾ ਕਿੰਨੇ ਕਿੱਲਿਆਂ ਨੂੰ ਜ਼ਮੀਨ ਨੂੰ ਸਿੰਚਾਈ ਹੋਣੀ ਸੀ ਪਾਣੀ ਦੀ, ਪਰ ਹਾਲੇ ਤੱਕ ਕੋਈ ਬੰਦਾ ਨਹੀਂ ਇੱਥੇ ਪਹੁੰਚਿਆ, ਨਾ ਕੋਈ ਕਿਸੇ ਨੇ ਕੋਈ ਕਾਰਵਾਈ ਕੀਤੀ ਹੈ, ਨਾ ਲੈਣਾ ਦੇਣਾ। ਪਿੱਛੋਂ ਪੂਰਾ ਫੁੱਲ ਪਾਣੀ ਹਾਲੇ ਤੱਕ ਆ ਰਿਹਾ ਵਾ। ਹਾਂਜੀ।
ਅਲੀਵਾਲ ਸਬ ਡਿਵੀਜ਼ਨ ਦੇ ਵਿੱਚ ਜੇਈ ਗੁਰਵਿੰਦਰ ਸਿੰਘ ਐਜ਼ ਜੇਈ ਕੰਮ ਕਰਦਾ ਪਿਆ ਜੀ। ਹਾਂਜੀ।
ਕੀ ਮਾਮਲਾ ਨਹਿਰ ਟੁੱਟਣ ਦੀ ਆ, ਕੀ ਪ੍ਰਬੰਧ ਕੀਤੇ ਗਏ ਹੁਣ ਤੱਕ?
ਪ੍ਰਬੰਧ ਭਾਜੀ ਆਪਾਂ ਮਿੱਟੀ ਦਾ ਪ੍ਰਬੰਧ ਕਰ ਚੁੱਕੇ ਹਾਂ ਜੀ ਤੇ ਮਿੱਟੀ ਇੱਥੇ ਆ ਰਹੀ ਆ, ਬਸ ਟਰਾਲੀਆਂ ਭਰ ਕੇ ਆ ਰਹੀ ਆ। ਬੋਰੀਆਂ ਦਾ ਪ੍ਰਬੰਧ ਕਰ ਲਿਆ, ਬੋਰੀਆਂ ਭਰ ਕੇ ਆਪਾਂ ਇੱਥੇ ਲਗਾਉਣ ਲੱਗੇ ਹਾਂ ਜੀ।
ਕਾਰਨ ਕੀ ਭਾਜੀ ਇਹਦਾ?
ਕਾਰਨ ਭਾਜੀ ਇਹ ਹੈ ਵੀ ਨਹਿਰ ਪਹਿਲੇ ਦਿਨ ਚੱਲੀ ਸੀ ਤੇ ਪਿੱਛੋਂ ਸਾਰਾ ਜਿਹੜਾ ਕਚਰਾ ਨਹਿਰ ਦੇ ਵਿੱਚ ਜਿਹੜਾ ਇਕੱਠਾ ਹੋਇਆ ਸੀ, ਜਿਹੜਾ ਮਤਲਬ ਅੱਗ ਲਾ ਕੇ ਜਾਂ ਕੋਈ ਵੀ ਜਿਹੜਾ ਛਾਪੇ ਵਗੈਰਾ ਸਾਰੇ ਉਹਨਾਂ ਦੀ ਡਾਫ ਲੱਗਣ ਦੇ ਕਰਕੇ।
ਪਿੰਡ ਵਾਸੀਆਂ ਦਾ ਕਹਿਣਾ ਕਿ ਰਾਤੀ 10 ਵਜੇ ਦੀ ਕੰਪਲੇਂਟ ਕੀਤੀ ਗਈ ਹੈ ਤਾਂ 12 ਘੰਟੇ ਹੋ ਚੁੱਕੇ, ਹੁਣ ਤੁਸੀਂ ਹੁਣ ਪਹੁੰਚੇ।
ਭਾਜੀ ਇਹਦੇ ਵਿੱਚ ਆਪਾਂ ਪਿੱਛੋਂ ਨਹਿਰ ਬੰਦ ਕਰ ਚੁੱਕੇ ਸੀ ਤੇ ਇੱਕ ਐਸਕੇਪ ਬਣੀ ਆ ਜੀ 92 ਬੁਰਜੀ ਦੇ ਉੱਪਰ, ਉਸ ਨੂੰ ਚਲਾ ਦਿੱਤਾ ਗਿਆ ਸੀ ਤੇ ਪਾਣੀ ਜ਼ਿਆਦਾ ਹੋਣ ਦੇ ਕਾਰਨ ਪਾਣੀ ਇੱਥੇ ਫਿਰ।
ਕਿਸਾਨਾਂ ਦਾ ਦੋਸ਼ ਹੈ ਕਿ ਸਹੀ ਸਮੇਂ ਸਫਾਈ ਨਹੀਂ ਹੋਈ ਤੇ ਤਾਂ ਕਿ ਦਾਗ ਲੱਗਣ ਕਰਕੇ ਪੁਲ ਦੇ ਵਿੱਚ ਦੇ ਸਾਰਾ
ਉਹਨਾਂ ਦੁਆਰਾ ਮਟੀਰੀਅਲ ਵੀ ਦਿਖਾਇਆ ਗਿਆ ਜਿਹੜਾ ਅੱਜ ਵੀ ਵਿੱਚ ਮੌਜੂਦ ਹੈ।
ਮਟੀਰੀਅਲ ਭਾਜੀ ਇਹ ਉਹੀ ਆ ਜਿਹੜਾ ਮਤਲਬ ਪਿੱਛੋਂ ਰੋੜ੍ਹ ਰੋੜ੍ਹ ਕੇ ਆਇਆ ਜੇ। ਬਾਕੀ ਸਫਾਈ ਆਪਣੇ ਕੋਲ ਆਪਾਂ ਮਹਿਕਮੇ ਦੇ ਥਰੂ, ਮਨਰੇਗਾ ਦੇ ਥਰੂ ਸਫਾਈ ਕਰਵਾਈ ਹੋਈ ਹੈ ਜੀ।
ਇਸ ਸੀਜ਼ਨ 'ਚ ਕਰਵਾਈ?
ਇਸ ਸੀਜ਼ਨ ਦੇ ਵਿੱਚ ਕਰਵਾਈ।
ਕਿੰਨਾ ਖਰਚਾ ਲੱਗਿਆ ਇਸ ਨਹਿਰ ਦੀ ਸਫਾਈ ਤੇ?
ਇਹ ਸਰ ਆਪਾਂ ਕੋਈ ਇਹ ਬਲਾਕ ਵਾਈਜ਼ ਹੁੰਦੀ ਆ ਜੀ। ਪਿੱਛੇ ਜਿਹੜੀ ਆਪਾਂ ਫਤਿਹਗੜ੍ਹ ਬਲਾਕ ਦੀ ਕਰਵਾਈ ਸੀ, ਅੱਗੇ ਆਪਾਂ ਅਜਨਾਲੇ ਬਲਾਕ ਦੀ ਕਰਵਾਈ।
ਅਜਨਾਲੇ ਬਲਾਕ 'ਚ ਕਿੰਨਾ ਖਰਚਾ ਲੱਗਾ?
ਅਜਨਾਲੇ ਬਲਾਕ ਦੇ ਵਿੱਚ 7 ਲੱਖ ਦੇ ਕਰੀਬ ਖਰਚਾ ਲੱਗਾ ਜੀ। ਹਾਂਜੀ, ਨਰੇਗਾ ਦੇ ਥਰੂ।
ਕਿਸਾਨਾਂ ਦਾ ਦੋਸ਼ ਹੈ ਕਿ ਮਿਲੀ ਭੁਗਤ ਨਾਲ ਜਿਹੜੀ ਸਫਾਈ ਨਹੀਂ ਕਰਵਾਈ ਗਈ ਸਹੀ ਸਮੇਂ।
ਨਹੀਂ ਜੀ ਨਹੀਂ, ਇਹ ਕੋਈ ਸਫਾਈ ਆਪਾਂ ਹੋਈ ਆ ਜੀ, ਸਾਡੇ ਕੋਲ ਬਕਾਇਦਾ ਰਿਕਾਰਡ ਹੈ ਜੀ ਤੇ ਵੀਡੀਓ ਜਿਹੜੀ ਨਰੇਗਾ ਦੀ ਹਾਜ਼ਰੀ ਆ, ਉਹ ਵੀ ਲੱਗਦੀ ਰਹੀ ਆ ਜੀ।
ਇਸ ਜਗ੍ਹਾ ਤੇ ਹੋਈ ਹੈ, ਕਿਸਾਨ ਕਹਿੰਦੇ ਅਸੀਂ ਤੇ ਦੇਖਿਆ ਨਹੀਂ ਸਫਾਈ ਕਰਦੇ ਕਿਸੇ ਦੀ।
ਭਾਜੀ, ਆਪਾਂ ਸਾਰੇ ਸਾਰੇ ਪਿੱਛੋਂ ਲੈ ਕੇ, ਟੇਲ ਤੋਂ ਲੈ ਕੇ।
ਉਹ ਗੰਦ ਵੀ ਦਿਖਾ ਰਹੇ, ਨਹਿਰ ਦੇ ਵਿੱਚ ਗੰਦ ਵੀ ਦਿਖਾ ਰਹੇ ਆ।
ਗੰਦ ਭਾਜੀ ਤੁਹਾਨੂੰ ਮੈਂ ਦੱਸਦਾ ਪਿਆ, ਇਹ ਉਹੀ ਗੰਦ ਆ ਜਿਹੜਾ ਮਤਲਬ ਪਿੱਛੋਂ ਰੋੜ ਰੋੜ ਕੇ ਅੱਗੇ ਪੁਲ ਚੋਕ ਹੋਇਆ ਜੀ।
ਨਹੀਂ, ਜਿੱਥੇ ਤੱਕ ਪਾਣੀ ਉਸ ਤੋਂ ਅੱਗੇ ਤੱਕ ਗੰਦ ਦਿਖਾਈ ਦੇ ਰਿਹਾ।
ਹਾਂਜੀ ਭਾਜੀ, ਉਹ ਪੁਲ ਚੋਕ ਹੋਣ ਦੇ ਕਰਕੇ ਹੋਇਆ ਨਾ ਜੀ।
ਪੁਲ ਚੋਕਣ ਕੇ ਮੰਨਦੇ।
ਹਾਂਜੀ।
ਠੀਕ ਠੀਕ ਠੀਕ, ਚਲੋ।